ਇਹ ਦੋ ਮੂੰਹਾ ਮਰਿਆ ਸੱਪ ਆ ਤੇ ਇਹ ਤੋਂ ਬਚ ਜੋ ਜੇ ਬਚਣਾ ਪੰਜਾਬੀਓ, ਯਾਦ ਰੱਖਿਓ, ਇਹ ਗਲ 'ਚ ਪਿਆ ਹੋਇਆ ਸੱਪ ਨਾ ਅੱਜ ਤੁਹਾਨੂੰ ਲਾਹ ਕੇ ਸਿੱਟਣ ਦਾ ਤੁਹਾਡੇ ਕੋਲ ਟਾਈਮ ਹੈਗਾ, ਕਿਉਂਕਿ ਇਸੇ ਸੱਪ ਨੇ ਸਾਡੇ ਪੰਜਾਬ ਦਾ ਗਲਾ ਘੁੱਟੀ ਰੱਖਿਆ। ਤੇ ਕਦੋਂ ਤੋਂ ਘੁੱਟੀ ਰੱਖਿਆ? ਜਦੋਂ ਤੋਂ ਕੀ ਆ ਇਹ ਸੱਪ ਦਾ ਕੀ ਆ ਜੋੜ ਬਣਿਆ ਹੋਇਆ। ਦੋ ਮੂੰਹਾ ਸੱਪ ਕਿਉਂ ਕਹਿਣਾ? ਤੇ ਸੱਪ ਦੋਸਤੋ ਕਿਹੜਾ, ਇੱਕ ਪਾਸੇ ਤੇ ਮੂੰਹ ਲੱਗਿਆ ਹੋਇਆ ਸੁਖਬੀਰ ਬਾਦਲ ਦਾ ਤੇ ਦੂਜੇ ਪਾਸੇ ਮੋਦੀ ਦਾ ਮੂੰਹ ਆ। ਤੇ ਦੋਨੇ ਸੱਪ ਹੁਣ ਮਰੇ ਵੇ ਆ, ਪਰ ਮਰੇ ਤਾਂ ਹੈਗੇ ਆ, ਪਰ ਪੂਰੀ ਤਰ੍ਹਾਂ ਮਰੇ ਨਹੀਂ, ਅਜੇ ਢੂਈ ਟੁੱਟੀ ਆ। ਇਸੇ ਕਰਕੇ ਸੱਪ ਨੂੰ ਓਨਾ ਚਿਰ ਅਸੀਂ ਕੁੱਟਦੇ ਜਿੰਨਾ ਚਿਰ ਉਹ ਪੁੱਠਾ ਨਹੀਂ ਹੋ ਜਾਂਦਾ। ਤੇ ਉਹਨੂੰ ਪੁੱਠੇ ਕਰ ਦਿਓ, ਤੁਹਾਡੇ ਕੋਲੇ ਟਾਈਮ ਆ। ਤੇ ਮਰਿਆ ਸੱਪ ਪੰਜਾਬ ਦੇ ਗਲ ਚੋਂ ਲਾਹੁਣ ਦਾ ਆਖਰੀ ਮੌਕਾ, ਇਹ ਗੱਲ ਯਾਦ ਰੱਖਿਓ ਤੁਹਾਡੇ ਕੋਲੇ, ਕਿਉਂਕਿ ਇਹ ਤੋਂ ਬਾਅਦ ਤੁਹਾਨੂੰ ਮੌਕਾ ਨਹੀਂ ਮਿਲਣਾ। ਤੇ ਤੁਹਾਡੇ ਸਿਰ ਤੋਂ ਤਾਕਤ ਲੈ ਕੇ ਤੁਹਾਡਾ ਪੈਸਾ ਜਿਹੜਾ ਲੁੱਟਿਆ ਪੰਜਾਬ ਆ, ਉਸੇ ਰੁਪਈਏ ਦੇ ਨਾਲ ਹੁਣ ਇਹ ਬਠਿੰਡਾ ਮਾਨਸਾ ਏਰੀਏ ਦੇ ਵਿੱਚ ਵੀ ਪੈਸਾ ਵੀ ਵੰਡਣਗੇ, ਸਭ ਕੁਝ ਕਰਨਗੇ। ਖਾਸ ਤੌਰ ਤੇ ਬਠਿੰਡਾ ਮਾਨਸਾ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹ ਮਰੇ ਸੱਪ ਨੂੰ ਗਲ ਚੋਂ ਲਾਹ ਕੇ ਸਿੱਟ ਦਿਓ ਓਏ, ਨਹੀਂ ਤੁਹਾਡੇ ਪੁੱਤਾਂ ਨੂੰ ਡੱਸਣਗੇ, ਕਿਉਂਕਿ ਸਾਡੀ ਇੱਕ ਪੀੜ੍ਹੀ ਤਾਂ ਇਹਨਾਂ ਨੇ ਡੱਸ ਲਈ ਆ। ਜਿਹੜਾ ਪਹਿਲਾਂ ਜਿਹੜਾ ਬਿਰਤਾਂਤ ਵਾਪਰਿਆ, ਜਿਹਨੂੰ ਆਪਦੇ ਐਲਾਨਨਾਮੇ ਦੇ ਵਿੱਚ ਸੁਖਬੀਰ ਬਾਦਲ ਕੀ ਕਹਿੰਦਾ, ਕਾਲਾ ਦੌਰ। ਕਾਲਾ ਦੌਰ ਨਹੀਂ ਸੀ, ਉਹ ਸਿੱਖ ਸੰਘਰਸ਼ ਦਾ ਦੌਰ ਸੀ, ਜਿਹਨੂੰ ਕਾਲਾ ਦੌਰ ਦੇ ਨਾਂ ਨਾਲ ਉਹਨੇ ਸੰਬੋਧਨ ਕੀਤਾ ਆਪਦੇ ਐਲਾਨਨਾਮੇ ਦੇ ਵਿੱਚ। ਇਹ ਐਲਾਨਨਾਮਾ ਕੋਈ ਜ਼ਫਰਨਾਮਾ ਤਾਂ ਹੈ ਨਹੀਂ, ਲੋੜ ਤਾਂ ਜ਼ਫਰਨਾਮਾ ਜਾਰੀ ਕਰਦੇ ਅੱਜ, ਦੱਸਦੇ ਕਿ ਕੀ ਆ ਪੰਜਾਬ ਨਾਲ ਕਿੱਡਾ ਧਰੋਹ ਕਮਾਇਆ। ਜੇ ਨਕਲ ਵੀ ਕਰਨੀ ਆ ਨਾ ਸੁਖਬੀਰ ਬਾਦਲ ਜੀ, ਮੈਂ ਕਿ ਪੂਰੀ ਤਰ੍ਹਾਂ ਕਰ ਲਿਆ ਕਰੋ। ਅੱਜ ਇਹ ਚੱਲਦੇ ਕਿਹਦੇ ਰਾਹ ਦੇ ਉੱਤੇ ਆ? ਚੱਲਦੇ ਆ, ਮੈਂ ਕਿ ਸੇਧ ਲਈ ਜਾਂਦੇ ਆ ਅੱਜ ਰਾਹੁਲ ਗਾਂਧੀ ਤੋਂ। ਰਾਹੁਲ ਗਾਂਧੀ ਨੇ ਜਿਵੇਂ ਯਾਤਰਾ ਕੱਢੀ ਸੀ, ਇਹਨੇ ਵੀ ਯਾਤਰਾ ਕੱਢੀ, ਪਰ ਰਾਹੁਲ ਗਾਂਧੀ ਨੇ ਦੋਨੇ ਹੱਥ ਖੜ੍ਹੇ ਕਰਕੇ ਕਨਫੈਸ਼ਨ ਕੀਤਾ ਵੀ ਯਾਰ ਸਾਥੋਂ ਗਲਤੀਆਂ ਹੋਈਆਂ, ਕਾਂਗਰਸ ਨੂੰ ਬਦਲਣ ਦੀ ਲੋੜ ਆ। ਤੇ ਤੁਹਾਨੂੰ ਤਾਂ ਲੋਕਾਂ ਨੇ ਕਹਿ ਕਹਿ ਕੀ ਆ ਹਾੜੇ ਕੱਢ ਕੇ ਥੱਕ ਗਏ ਵੀ ਤੁਸੀਂ ਅਕਾਲੀ ਦਲ ਦਾ ਖਹਿੜਾ ਛੱਡ ਦਿਓ, ਅਕਾਲੀ ਦਲ ਬਚ ਜੂ। ਪੰਜਾਬ ਦੇ ਲੋਕਾਂ ਨੇ ਕਿਹਾ ਤੁਹਾਨੂੰ, ਝੁੰਦਾ ਕਮੇਟੀ ਨੇ ਕਿਹਾ। ਪਰ ਰੌਲਾ ਕੀ ਆ, ਅਜੇ ਤਾਂ ਕਨਫੈਸ਼ਨ ਤਾਂ ਨਹੀਂ ਹੋਇਆ, ਪਰ ਪਿੱਛੇ ਜਿਹੇ ਜਿਹੜਾ ਜ਼ਹਿਰ ਕੱਢਿਆ ਸੀ, ਮਾਫੀ ਮੰਗੀ ਸੀ, ਜਾਅਲੀ ਮਾਫੀ ਮੰਗੀ ਗਈ ਸੀ, ਉਸ ਮਾਫੀ ਤੇ ਵੀ ਦੋਸਤੋ ਕਟਾਕਸ਼ ਕੀਤਾ ਸੀ। ਤੇ ਅੱਜ ਤੁਹਾਨੂੰ ਕਹਿਣਾ ਕਿ ਲਾਸਟ ਮੌਕਾ, ਖਾਸ ਤੌਰ ਤੇ ਬਠਿੰਡਾ ਮਾਨਸੇ ਵਾਲਿਓ, ਜੇ ਇੱਥੋਂ ਇਹਨਾਂ ਦੀ ਜੜ ਲੱਗ ਗਈ ਨਾ ਤਾਂ ਇਹ ਅਮਰਵੇਲ ਫੇਰ ਪੂਰੇ ਪੰਜਾਬ ਨੂੰ ਫੇਰ ਇਹਨੇ ਆਪਦੀ ਗ੍ਰਿਫਤ 'ਚ ਲੈ ਲੈਣਾ। ਇਸ ਗੱਲ ਨਾਲ ਸਹਿਮਤ ਹੋ? ਮੈਂ ਬਾਹਲੀ ਡਿਟੇਲ 'ਚ ਨਹੀਂ, ਥੋੜ੍ਹੀਆਂ ਜਿਹੀਆਂ ਗੱਲਾਂ ਐਲਾਨਨਾਮੇ ਦੀਆਂ ਜ਼ਰੂਰ ਕਰੂੰ ਤੁਹਾਡੇ ਨਾਲ। ਅੱਜ ਐਲਾਨਨਾਮਾ ਕੀ ਆ, ਪਿੱਛੇ 2 ਦਿਨ ਪਹਿਲਾਂ ਜਾਰੀ ਕੀਤਾ ਤੇ ਬਾਦਲ ਕੇ ਬੋਲਦਾ ਕੀ ਆ ਸੁਖਬੀਰ ਸਿੰਘ ਬਾਦਲ? ਸਭ ਤੋਂ ਪਹਿਲਾਂ ਤਾਂ ਨੁਕਸ ਵੀ ਕੀ ਆ ਲੋਕਾਂ 'ਚ ਕੱਢਦੇ ਆ। ਤੇ ਉਦੋਂ ਬਾਅਦ ਸਭ ਤੋਂ ਪਹਿਲੀ ਗੱਲ ਜਿਹੜੀ ਸਭ ਤੋਂ ਵੱਡੀ ਆਖੀ ਆ, ਫੈਡਰਲ ਸਟਰਕਚਰ ਨੂੰ ਕਹਿੰਦੇ ਕਾਇਮ ਕਰਾਂਗੇ। ਉਹ ਇਹਨੂੰ ਧੱਕਾ ਸਭ ਤੋਂ ਵੱਧ ਖੋਰਾ ਕਿਹਨੇ ਲਾਇਆ? ਤੁਹਾਡੇ ਦੂਜੇ ਮੂੰਹ, ਜਿਹੜਾ ਮੈਂ ਦੂਜਾ ਮੂੰਹ ਕਹਿਣਾ, ਮੋਦੀ ਕੇ ਲਾਣੇ ਨੇ, ਜਿਹਦੇ ਨਾਲ ਕੀ ਆ ਤੁਹਾਡੀ ਪਿੱਠ ਜੁੜੀ ਵੀ ਆ। ਤਾਂ ਹੀ ਦੋ ਮੂੰਹਾ ਸੱਪ ਤੁਹਾਨੂੰ ਕਹਿਣਾ, ਤੁਹਾਡੀ ਉਹਨਾਂ ਨਾਲ ਪਿੱਠ ਜੁੜੀ ਸੀ। ਉਹ ਬੰਦੇ ਕੀ ਆ ਸ਼ਰੇਆਮ ਕਹਿੰਦੇ ਆ ਕਿ ਅਸੀਂ ਸੰਵਿਧਾਨ ਨੂੰ ਖਤਮ ਕਰ ਦਿਆਂਗੇ ਦੁਬਾਰੇ 400 ਸੀਟਾਂ ਲੈ ਕੇ, ਤੇ ਤੁਸੀਂ ਅੱਜ ਫੈਡਰਲਿਜ਼ਮ ਦੀ ਗੱਲ ਕਰਦੇ ਹੋ। ਤੇ ਅੱਜ ਤੋਂ ਨਹੀਂ, ਕਿੱਦੇ ਤੋਂ ਤੁਸੀਂ ਉਹਨਾਂ ਦੇ ਸਾਥੀ ਰਹੇ ਹੋ। ਫਿਰ ਤੁਸੀਂ ਗੱਲ ਕਰਦੇ ਹੋ ਕਿ ਸਿਆਸੀ ਪਾਰਟੀਆਂ ਸਾਡੇ ਕੀ ਆ, ਧਾਰਮਿਕ ਜਿਹੜੇ ਸੰਗਠਨ ਨੇ, ਸਾਡੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ, ਕਹਿੰਦੇ ਪਟਨਾ ਵਾਲੀ ਕਮੇਟੀ ਉਹਤੇ ਕਾਬਜ ਹੋ ਗਏ, ਹਜੂਰ ਸਾਹਿਬ ਵਾਲੀ ਤੇ ਕਾਬਜ ਹੋ ਗਏ। ਮੈਨੂੰ ਐਂ ਦੱਸੋ, ਅੱਜ ਪੰਜਾਬ ਦੇ ਵਿੱਚ ਐਸਜੀਪੀਸੀ ਨੂੰ ਚਲਾਉਣ ਵਾਲੀ ਕੋਈ ਸਿਆਸੀ ਧਿਰ ਹੈ ਨਹੀਂ?
ਉਹ ਸਾਰਾ ਕੰਟਰੋਲ ਕਿਹਦਾ? ਤੁਹਾਡਾ ਕੰਟਰੋਲ ਆ। ਅੱਜ ਤੁਸੀਂ ਕੀ ਅਕਾਲ ਤਖਤ ਦੇ ਜਥੇਦਾਰ ਦੀ ਔਕਾਤ ਨਹੀਂ ਛੱਡੀ। ਅੱਜ ਤੁਸੀਂ ਐਸਜੀਪੀਸੀ ਕੀ ਆ ਲੁੱਟ ਕੇ ਖਾ ਕੇ ਖਤਮ ਕਰਤਾ। ਉਹਦੇ ਖਾਤੇ ਦੇ ਵਿੱਚੋਂ ਜਿਹੜੇ ਦੁਸ਼ਮਣ ਸੀ ਕੌਮ ਦੀ ਪਿੱਠ ਦੇ ਵਿੱਚ ਮਾ ਕੇ ਛੁਰਾ ਮਾਰਨ ਵਾਲੇ, ਤੁਸੀਂ ਉਹਨਾਂ ਦੇ ਇਸ਼ਤਿਹਾਰ ਦੇ ਦੇ ਕੇ ਕੌਮ ਨੂੰ ਖਤਮ ਕਰਤਾ। ਮੈਂ ਤਾਂ ਹੀ ਕਹਿਣਾ ਕਿ ਜਿਹੜੇ ਡਾਹਣੇ ਦੇ ਪੰਜਾਬ ਫਾਹਾ ਲੈ ਗਿਆ, ਉਹ ਲੋਕੀ ਬਾਬਾ ਬੋਹੜ ਕਹਿੰਦੇ ਰਹੇ ਉਹਨੂੰ। ਮੈਂ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ ਜਿਹੜੀ ਰਾਜਨੀਤੀ ਕੀਤੀ ਆ ਪੰਜਾਬ ਦੇ ਨਾਲ, ਤੇ ਅੱਜ ਅਗਲੀ ਪੀੜ੍ਹੀ ਵੀ ਉਹਨਾਂ ਦਾ ਹੀ ਕੰਮ ਕਰ ਰਹੀ ਆ। ਇਸ ਕਰਕੇ ਅੱਜ ਇਹਨਾਂ ਤੋਂ ਬਚਣ ਦੀ ਲੋੜ ਆ। ਧਾਰਮਿਕ ਸੰਗਠਨਾਂ ਦੀ ਗੱਲ ਕਰਦੇ ਆ, ਧਾਰਮਿਕ ਸੰਗਠਨ ਕੀ ਆ? ਜੇ ਅੱਜ ਮਰਨ ਕਿਨਾਰੇ ਪਹੁੰਚਿਆ, ਜਥੇਦਾਰ ਦੀ ਔਕਾਤ ਖਤਮ ਕੀਤੀ ਆ, ਇਸ ਦੇ ਲਾਣੇ ਨੇ ਕੀਤੀ ਆ। ਉਸ ਤੋਂ ਬਿਨਾਂ ਦੋਸਤੋ, ਗੱਲ ਇਹਨਾਂ ਨੇ ਕੀਤੀ ਆ ਕੈਪੀਟਲ ਮੰਗਣ ਦੀ, ਮੈਂ ਕਿਹਦਾ ਚੰਡੀਗੜ੍ਹ ਦੀ। ਬੇਸ਼ੱਕ ਕਾਂਗਰਸ ਨੇ ਕੀ ਆ ਬੜੀ ਘਟੀਆ ਕਰਤੂਤ ਕੀਤੀ ਆ। ਕਾਂਗਰਸ ਵਾਲਿਆਂ ਨੇ ਕਿਹਾ, ਮੈਂ ਕਿ ਜਿਹੜਾ ਉਹਨਾਂ ਦਾ ਚੰਡੀਗੜ੍ਹ ਦਾ ਕੈਂਡੀਡੇਟ ਖੜਾ ਕੀਤਾ ਪਿਆ ਮਨੀਸ਼ ਤਿਵਾੜੀ, ਉਹ ਕਹਿੰਦਾ ਕਿ ਅਸੀਂ ਇਹਨੂੰ ਵੱਖਰੇ ਸੂਬੇ ਦਾ ਦਰਜਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਲਾਹਨਤ ਆ ਪਹਿਲਾਂ ਕਾਂਗਰਸ ਦੇ ਤੇ ਉਦੋਂ ਵੱਡੀ ਲਾਹਨਤ ਤੁਹਾਡੇ ਤੇ ਆ ਬਾਦਲ ਸਾਹਿਬ। ਤੁਹਾਡੇ ਕੀ ਆ ਗੱਠਜੋੜ ਰਹੇ ਆ ਤੇ ਤੁਸੀਂ ਕੀਤਾ ਕੀ ਆ ਹੁਣ ਤੱਕ, ਮੈਨੂੰ ਇਹ ਤਾਂ ਦੱਸ ਦਿਓ। ਸੈਂਟਰ 'ਚ ਤੁਹਾਡੀਆਂ ਭਾਈਵਾਲ ਪਾਰਟੀਆਂ ਰਹੀਆਂ, ਤੁਸੀਂ ਵੀ ਸੱਤੀ ਇਕੱਠੇ ਨੇ ਹੰਢਾਈ ਆ ਉਹਨਾਂ ਨਾਲ। ਅੱਜ ਬੰਦੀ ਸਿੰਘਾਂ ਦੀ ਗੱਲ ਕਰਦੇ, ਉਹਨਾਂ ਬੰਦੀ ਸਿੰਘਾਂ ਦੀਆਂ ਪੇਰੋਲਾਂ ਰੋਕੀਆਂ ਕੀਹਨੇ ਆ? ਤੁਹਾਡੀਆਂ ਚਿੱਠੀਆਂ ਗਈਆਂ ਨੇ। ਉਹਨਾਂ ਬੰਦੀ ਸਿੰਘਾਂ ਬਾਰੇ ਜਿਹੜੀਆਂ ਗਲਤ ਸ਼ਬਦਾਵਲੀ ਤੁਸੀਂ ਵਰਤੀ ਆ। ਅੱਜ ਕਿਸਾਨ ਹਿਤੈਸ਼ੀ ਹੋਣ ਦੇ ਦਾਅਵੇ ਕਰਦੇ ਹੋ, ਕਾਨੂੰਨੀ ਬਿੱਲਾਂ ਦੇ ਪੱਖ 'ਚ ਤਾਂ ਖੜੇ ਖੜੇ ਸੀ। ਸਭ ਤੋਂ ਵੱਡਾ ਮਹਿਕਮਾ ਤੁਹਾਡੇ ਕੋਲੇ ਸੀ ਫੂਡ ਪ੍ਰੋਸੈਸਿੰਗ ਦਾ ਮਹਿਕਮਾ, ਜਿਹਦਾ ਕੱਲਾ ਮਹਿਕਮਾ ਪੰਜਾਬ ਨੂੰ ਠਾ ਕੇ ਖੜਾ ਕਰ ਸਕਦਾ ਸੀ ਤੇ ਪੰਜਾਬ ਦੀ ਖੇਤੀ ਨੂੰ ਬਹਾਲ ਕਰ ਸਕਦਾ ਸੀ। ਤੁਹਾਨੂੰ ਮਹਿਕਮਾ ਵੀ ਦੇਤਾ। ਹਰਸਿਮਰਤ ਕੌਰ ਬਾਦਲ ਜੀ ਦੀ ਪ੍ਰਾਪਤੀ ਤਾਂ ਗਿਣਾ ਦਿਓ ਕੀ ਹੈ ਯਾਰ। ਫੂਡ ਪ੍ਰੋਸੈਸਿੰਗ ਮਹਿਕਮਾ ਬਾਈ ਜੀ ਕੱਲਾ ਪੰਜਾਬ ਨੂੰ ਬਚਾ ਸਕਦਾ ਹੈ, ਕਿਉਂਕਿ ਸਾਨੂੰ ਲੋੜ ਹੀ ਕੱਲੀ ਪ੍ਰੋਸੈਸਿੰਗ ਦੀ ਕੀ ਆ, ਛੋਟੀਆਂ ਇੰਡਸਟਰੀਆਂ ਲਾਉਣ ਦੀ ਲੋੜ ਆ। ਅੱਜ ਅਸੀਂ ਕਣਕ ਪੈਦਾ ਕਰਦੇ ਆ, ਸਾਡਾ ਬਿਸਕਟ ਜਿਹੜੇ ਬਣ ਕੇ ਆਉਂਦੇ ਆ, ਕੋਈ ਬੰਗਲੌਰ ਤੋਂ ਬਣ ਕੇ ਆਉਂਦਾ ਲਿਟਲ ਹਾਰਟ, ਕੋਈ ਕਿਤੋਂ ਬਣ ਕੇ ਆਉਂਦਾ। ਅੱਜ ਲੋੜ ਤਾਂ ਸਾਨੂੰ ਉਹਦੀ ਸੀ, ਪਰ ਤੁਸੀਂ ਤਬਾਹ ਕਰਕੇ ਧਰਤਾ ਸਾਰਾ ਜਿਹੜਾ ਸਿਸਟਮ ਸੀ। ਤੇ ਮੈਂ ਕਹਿਣਾ ਛੋਟੇ ਛੋਟੇ ਜਿਹੇ ਉਦਯੋਗ ਕਿਤੇ ਸਾਡੇ ਪਿੰਡ ਲੈਵਲ ਤੇ ਲੱਗ ਜਾਂਦੇ, ਪ੍ਰੋਸੈਸਿੰਗ ਯੂਨਿਟ ਲੱਗ ਜਾਂਦੇ। ਮੈਨੂੰ ਇਹ ਦੱਸੋ, ਪੰਜਾਬ 'ਚ ਕਿਹੜਾ ਪ੍ਰੋਸੈਸਿੰਗ ਯੂਨਿਟ 7 ਸਾਲਾਂ ਦੇ ਵਿੱਚ ਮੰਤਰੀ ਰਹਿ ਕੇ ਹਰਸਿਮਰਤ ਕੌਰ ਬਾਦਲ ਪੰਜਾਬ ਵਾਸਤੇ ਲੈ ਕੇ ਆਈ ਆ? ਤੇ ਖੇਤੀਬਾੜੀ ਬਿੱਲਾਂ ਦਾ ਸਟੈਂਡ ਅਸੀਂ ਸਾਰੇ ਬਿਹਤਰ ਜਾਣਦੇ ਹਾਂ। ਤੇ ਵੱਡੀ ਗੱਲ, ਚੰਡੀਗੜ੍ਹ ਕੈਪੀਟਲ ਤੇ ਤੁਸੀਂ ਦਾਅਵਾ ਕਰਨ ਦੀ ਗੱਲ ਕਰਦੇ ਸੀ, ਤੁਸੀਂ ਤਾਂ ਕੈਂਡੀਡੇਟ ਵੀ ਨਹੀਂ ਖੜਾ ਕੀਤਾ ਚੰਡੀਗੜ੍ਹ ਤੋਂ ਐਤਕੀਂ। ਤੁਹਾਡਾ ਜਿਹੜਾ ਖੜਾ ਕੀਤਾ ਬੰਦਾ ਭੱਜ ਗਿਆ, ਮੁੜ ਕੇ ਤੁਸੀਂ ਕੈਂਡੀਡੇਟ ਨਹੀਂ ਖੜਾ ਕਰ ਸਕੇ। ਲਾਹਨਤ ਹੈ। ਤੇ ਤੁਸੀਂ ਆਪਦਾ ਕੀ ਆ ਉਹਦੇ ਤੇ ਦਾਅਵਾ ਦਿਖਾਉਣੇ ਹੋ? ਉਦੋਂ ਬਾਅਦ ਪਾਣੀਆਂ ਦੇ ਮਸਲੇ ਦੀ ਗੱਲ ਕਰਦੇ ਆ ਜੇ, ਤਾਂ ਪਾਣੀਆਂ 'ਚ ਲੋਕਾਂ ਨੂੰ ਮੁਫਤ ਬਿਜਲੀ ਦਾ ਸੁਭਾਅ ਕਿਹਨੇ ਪਾਇਆ, ਜਿਹਦੇ ਨਾਲ ਪਾ ਕੇ ਧਰਤੀ ਹੇਠਲਾ ਪਾਣੀ ਅਸੀਂ ਮੁਕਾਉਣ ਤੇ ਪਹੁੰਚ ਗਏ? ਉਹ ਸ਼ੁਰੂਆਤਾਂ ਤੁਹਾਡੀਆਂ ਕੀਤੀਆਂ। ਨਹਿਰੀ ਪਾਣੀ ਦਾ ਪ੍ਰਬੰਧ ਨਾ ਕਰਕੇ ਤੁਸੀਂ ਕਿਹੜੇ ਪਾਸੇ ਨੂੰ ਗਏ, ਇਹ ਸਾਰਾ ਪੰਜਾਬ ਬਿਹਤਰ ਜਾਣਦਾ। ਇਦੋਂ ਬਿਨਾਂ ਤੁਸੀਂ ਦੂਜੇ ਧਰਮਾਂ ਦਾ ਜਿਹੜਾ ਕੀ ਇੰਟਰਫੇਅਰ ਕਹਿੰਦੇ ਆ, ਸਭ ਤੋਂ ਵੱਡਾ ਤੁਸੀਂ ਨਾਂ ਲੈ ਕੇ ਆਰਐਸਐਸ ਨੂੰ ਕੀ ਆ ਕੀਤਾ, ਤੇ ਸਾਰਾ ਪੰਜਾਬ ਜਾਣਦਾ ਵੀ ਤੁਹਾਡੇ ਵੀ ਕਹਿੰਦੇ ਹੇਠ ਦੀ ਕਹਿੰਦੇ ਖਾਕੀ ਨਿੱਕਰਾਂ ਇਹਨਾਂ ਦੇ ਵੀ ਪਾਈਆਂ ਵੀਆਂ ਨੇ। ਕਿਉਂ ਕਹਿੰਦੇ ਆ? ਕਿਉਂਕਿ ਪੁਰਾਣਾ ਵੀ ਤੁਹਾਡੀ ਉਹਨਾਂ ਨਾਲ ਸਾਂਢ ਗਾਂਢ ਰਹੀ ਆ। ਤੇ ਆ ਤੁਸੀਂ, ਮੈਂ ਕਹਿਣਾ ਵੀ ਅੱਜ ਤੁਸੀਂ ਪੰਥ ਦੀਆਂ ਗੱਲਾਂ ਕਰਦੇ ਹੋ, ਪੰਥ ਹਿਤੈਸ਼ੀ ਹੋਣ ਦੀਆਂ, ਕੌਮ ਦੀਆਂ ਗੱਲਾਂ ਕਰਦੇ ਹੋ, ਤੇ ਕੌਮ ਦਾ ਖਹਿੜਾ ਕੀ ਆ, ਬਾਂਹ ਕਿਹਨੇ ਛੱਡੀ ਸੀ? 97 ਦੇ ਵਿੱਚ ਆ ਕੇ ਤੁਸੀਂ ਛੱਡੀ ਸੀ, ਤੇ ਛੱਡੀ ਵੀ ਇਸੇ ਆਰਐਸਐਸ ਦੇ ਮਗਰ ਲੱਗ ਕੇ ਸੀ। 96 'ਚ ਤੁਸੀਂ ਫੇਰ ਅਨਕੰਡੀਸ਼ਨਲ ਕੀ ਇਹਨਾਂ ਨੂੰ ਸਪੋਰਟ ਕਰਦੇ ਹੋ, ਆਰਐਸਐਸ ਦੀ ਸਰਕਾਰ ਜਿਹੜੀ ਬਣਦੀ ਹੈ ਬੀਜੇਪੀ ਦੀ, ਤੇ ਨਾਲ ਹੀ 97 'ਚ ਜਾ ਕੇ ਫਿਰ ਇਹਨਾਂ ਦੇ ਮਗਰ ਲੱਗ ਕੇ ਜਾਂ ਤੁਸੀਂ ਆਪਦੇ ਮਨ ਨਾਲ ਸ਼ਰੇਆਮ ਕਹਿ ਦਿੰਦੇ ਹੋ ਕਿ ਸਾਡੀ ਅੱਜ ਤੋਂ ਭਾਈ ਪੰਥਕ ਪਾਰਟੀ ਨਹੀਂ, ਅਸੀਂ ਤਾਂ ਪੰਜਾਬ ਹਿਤੈਸ਼ੀ ਆ ਤੇ ਪੰਜਾਬ ਦੀ ਪਾਰਟੀ ਆ ਸਾਡੀ।
ਪੰਥਕ ਏਜੰਡੇ ਛੱਡੇ ਕਿਹਨੇ ਸੀ? ਬੰਦੀ ਸਿੰਘਾਂ ਦੀ ਰਿਹਾਈ ਰੋਕਵਾਉਣ ਤੇ ਸਭ ਤੋਂ ਵੱਡੇ ਅੜਚਣਾਂ ਕਿਹਨੇ ਲਾਈਆਂ ਸੀ? ਇਹ ਸਾਰੇ ਪੰਜਾਬ ਬਿਹਤਰ ਜਾਣਦਾ। ਇਸੇ ਕਰਕੇ ਕਹਿਣਾ ਦੋ ਮੂੰਹਾ ਸੱਪ ਆ। ਇਹਦੇ ਕੀ ਆ, ਖਾਣ ਦੇ ਦੰਦ ਹੋਰ ਆ, ਨਾਲੇ ਦਿਖਾਉਣ ਦੇ ਦੰਦ ਹੋਰ ਨੇ। ਇਹਦਾ ਇਹ ਨਹੀਂ ਪਤਾ ਕੀ ਆ, ਮੂੰਹ ਦੂਜਾ ਦਿਖਾ ਕੇ ਡੱਸ ਦੂਜੇ ਪਾਸਿਓਂ ਲਵੇ, ਕਿਉਂਕਿ ਦੋ ਮੂੰਹਾ ਸੱਪ ਹੈ। ਦੋ ਮੂੰਹੇ ਸੱਪ ਨੂੰ ਗਲੋਂ ਲਾਹੁਣ ਦਾ ਆਖਰੀ ਮੌਕਾ ਤੁਹਾਡੇ ਕੋਲੇ ਪੰਜਾਬੀਓ। ਜੇ ਸਹਿਮਤ ਹੈਗੇ ਹੋ ਤਾਂ ਮੈਂ ਕਹਿਣਾ ਨਾਲ ਨਾਲ ਜਿਹੜੇ ਕੀ ਆ ਦੋ ਤਿੰਨ ਮੁੱਦੇ ਕੀ ਇਹਨਾਂ ਨੇ ਹੋਰ ਛੇੜੇ ਸੀ। ਇਹਨਾਂ ਨੇ ਗੱਲ ਕੀਤੀ ਸੀ ਮੈਂ ਕਿ ਬਾਰਡਰ ਖੋਲ੍ਹੇ ਜਾਣ ਦੀ, ਕਰਤਾਰਪੁਰ ਲਾਂਘਾ ਖੋਲ੍ਹੇ ਜਾਣ ਦੀ। ਸਾਰੇ ਕਰਤਾਰਪੁਰ ਸਾਹਿਬ ਕੀ ਆ ਲਾਂਘਾ ਖੋਲ੍ਹਣਾ ਭਾਲਦੇ ਆ, ਪਰ ਮੈਂ ਕਹਿਣਾ ਤੁਹਾਡੇ ਅੱਜ ਤੋਂ ਥੋੜ੍ਹੀ ਭਾਈਵਾਲ ਰਹੇ ਹੋ। ਦੂਜੀ ਗੱਲ ਇਹ ਆ ਕਿ ਤੁਸੀਂ ਅੱਜ ਕਹਿੰਦੇ ਹੋ ਅਸੀਂ ਪੰਜਾਬ 'ਚ ਪ੍ਰਾਪਰਟੀਆਂ ਲੈਣ ਤੇ ਰੋਕ ਲਾਵਾਂਗੇ। ਕਿਹਨੇ ਰੋਕਿਆ ਸੀ ਭਾਈ ਕਾਨੂੰਨ ਬਣਾਉਣ ਨੂੰ? ਕਿੰਨੇ ਵਾਰੀ ਸਰਕਾਰ ਤੁਹਾਡੀ ਬਣ ਗਈ? ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਦਾ ਦੇਖਿਆ ਸੀ। ਇਸੇ ਕਰਕੇ ਕਹਿਣਾ ਕਾਨੂੰਨ ਬਣਾ ਲੈਂਦੇ, ਪਰ ਰੌਲਾ ਇਹ ਸੀ ਵੀ ਤੁਸੀਂ ਵੀ ਫਾਰਮ ਖੜ੍ਹੇ ਕਰਨੇ ਸੀ ਰਾਜਸਥਾਨ ਜਾ ਕੇ, ਜਿਹਨੂੰ ਨਹਿਰਾਂ ਵੀ ਲੈਣੀਆਂ ਸੀ, ਹੋਰ ਵੀ ਕਰਨਾ ਸੀ, ਉਹ ਸਾਰਾ ਕੰਮ ਤੁਸੀਂ ਪਹਿਲਾਂ ਕੀਤਾ। ਅੱਜ ਫੋਰਨ ਦੇ ਵਿੱਚ, ਬਾਹਰਲੇ ਮੁਲਕਾਂ 'ਚ ਵੀ ਸਭ ਤੋਂ ਵੱਧ ਜਾਇਦਾਦਾਂ ਜੇ ਪੰਜਾਬ ਦੇ ਇੱਕ ਘਰਾਣੇ ਦੀਆਂ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਕਾ ਘਰਾਣਾ ਗਾ, ਠੀਕ ਹੈ ਨਾ? ਇਸੇ ਕਰਕੇ ਕਹਿਣਾ ਵੀ ਅਕਾਲੀ ਦਲ ਨੂੰ ਜੇ ਅਸੀਂ ਰੱਖਣਾ, ਅਕਾਲੀ ਦਲ ਨੂੰ ਅਸੀਂ ਵੀ ਹਿਤੈਸ਼ੀ ਹਾਂ। ਅਕਾਲੀ ਦਲ ਪੰਜਾਬ ਦੀ ਮੈਂ ਕਿ ਖੁਸ਼ਹਾਲੀ ਵਾਸਤੇ ਬਚਣਾ ਜ਼ਰੂਰੀ ਆ, ਪਰ ਬਚੂ ਤਾਂ ਜੇ ਬਾਦਲ ਸਾਹਿਬ ਖਹਿੜਾ ਛੱਡ ਦਿਓਗੇ। ਉਹ ਛੱਡ ਦਿਓ ਖਹਿੜਾ ਪੰਜਾਬ ਦਾ ਵੀ ਤੇ ਇਹਦਾ ਵੀ। ਵਗ ਜਾਓ ਬਾਹਰਲੇ ਮੁਲਕਾਂ 'ਚ ਜਿੱਥੇ ਤੁਹਾਡੇ ਕੋਲੇ ਪਾਰਕਿੰਗਾਂ ਹੈਗੀਆਂ ਨੇ, ਵੱਡੇ ਵੱਡੇ ਫਾਰਮ ਹੈਗੇ ਆ। ਕਿਉਂ ਲੋਕਾਂ ਨੂੰ ਬਰਬਾਦ ਕੀਤਾ? ਤੁਹਾਡੇ ਕੋਲੇ ਕੀ ਆ? ਮੈਂ ਕਹਿੰਦਾ ਅਕਾਲੀ ਦਲ ਵੀ ਬਚ ਜੂ। ਤੇ ਮੈਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਯਾਦ ਰੱਖਿਓ, ਤੁਹਾਨੂੰ ਸ਼ਰਮ ਆਉਣੀ ਆ। ਪਹਿਲੀ ਗੱਲ ਤਾਂ ਅੱਜ ਵੀ ਮੈਂ ਕਹਿਣਾ ਵੀ ਕੌਮ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਜਿਹੜੇ ਲੋਕ ਨੇ, ਜਿਹੜੇ ਕਹਿੰਦੇ ਸੀ ਪੰਜਾਬ ਵਸੇ ਮੈਂ ਉਜੜਾਂ ਦਾ ਨਾਅਰਾ ਦੇਣ ਵਾਲਾ ਅਕਾਲੀ ਦਲ, ਅੱਜ ਕੀ ਆ, ਉਹਦੇ ਲੰਬੜਦਾਰ ਜਿਹੜੇ ਆਪ ਵਸ ਗਏ ਤੇ ਪੰਜਾਬ ਉਜਾੜ ਗਏ। ਇਸ ਗੱਲ ਨਾਲ ਤੁਹਾਨੂੰ ਸਹਿਮਤ ਹੋਣਾ ਪਊ, ਕਿਉਂਕਿ ਸੱਤਾ ਇੱਕ ਵਾਰੀ ਨਹੀਂ ਯਾਰ, ਬਹੁਤ ਵਾਰੀ 10-10 ਸਾਲ ਸੱਤਾ ਭੋਗ ਕੇ ਅੱਜ ਤੁਸੀਂ ਕਾਨੂੰਨ ਕੀ ਗੱਲ ਕਰਦੇ ਹੋ, ਨਸ਼ੇ ਦੀ ਗੱਲ ਕਰਦੇ ਹੋ। ਤੁਹਾਡੇ ਆਪਦੇ ਰਿਸ਼ਤੇਦਾਰ ਨਸ਼ੇ ਦੇ ਵਿੱਚ ਅੰਦਰ ਜਾਂਦੇ ਆ, ਉਹਨਾਂ ਦੇ ਸਬੰਧ ਤਾਂ ਚਲੋ ਮੈਂ ਕਹਿਣਾ ਨਹੀਂ ਨਸ਼ਾ ਵੇਚਦੇ, ਸ਼ਰੇਆਮ ਸਬੰਧ ਤਾਂ ਹੈਗੇ ਆ। ਫਿਰ ਤੁਸੀਂ ਬੇਅਦਬੀਆਂ ਦੇ ਵਿੱਚ ਕੀ ਆ, ਤੁਹਾਨੂੰ ਹੈਂਡਲ ਕਰਨ ਦਾ ਤਰੀਕਾ ਤੁਹਾਡਾ ਇੰਨਾ ਕੁ ਮਾੜਾ ਸੀ ਕਿ ਤੁਸੀਂ ਉਹਨੂੰ ਪੰਜਾਬ ਦੇ ਮਾਹੌਲ ਨੂੰ ਬਰਬਾਦ ਜਿਹੜਾ ਕੀਤਾ, ਪੰਜਾਬ ਦੀ ਸ਼ਾਂਤੀ ਭੰਗ ਕਰਨ ਦਾ ਜਿਹੜਾ ਹੋਇਆ, ਬੈਠੇ ਕੀ ਆ ਸਿੰਘਾਂ ਤੇ ਗੋਲੀਆਂ ਚਲਾਉਣ ਦਾ ਕਾਰਨਾਮਾ ਵੀ ਤੁਹਾਡੇ ਰਾਜ 'ਚ ਤੁਸੀਂ ਆਪ ਕਰਵਾਇਆ। ਉਹਨੂੰ ਹੈਂਡਲ ਕਰਨ ਦਾ ਤਰੀਕਾ ਗਲਤ ਸੀ, ਉਹਨੂੰ ਮਾਫੀ ਦੇਣ ਦਾ ਤੁਹਾਡਾ ਬਣਾਉਟੀ ਤਰੀਕਾ ਜਿਹੜਾ ਸੀਗਾ, ਉਹਦੇ ਇਸ਼ਤਿਹਾਰ ਦੇਣੇ, ਉਹ ਵੀ ਐਸਜੀਪੀਸੀ ਖਾਤੇ ਦੇ ਵਿੱਚੋਂ। ਯਾਰ ਤੁਸੀਂ ਗੱਲ ਕਰਦੇ ਹੋ ਐਸਜੀਪੀਸੀ ਬਚਾਉਣ ਦੀ ਜਾਂ ਹੋਰ ਗੁਰਦੁਆਰੇ ਦੇ ਅਦਾਰਿਆਂ ਦੀ? ਤੇ ਜਦੋਂ ਗੁਰਦੁਆਰਾ ਮੈਂ ਕਿ ਐਕਟ ਬਣਦਾ ਸੀ 1999 'ਚ, ਅਟਲ ਬਿਹਾਰੀ ਵਾਜਪਾਈ ਨੇ ਉਹਦੇ ਵਾਸਤੇ ਕੋਸ਼ਿਸ਼ ਕੀਤੀ ਸੀ, ਤੁਸੀਂ ਉਦੋਂ ਕਿਉਂ ਨਹੀਂ ਸਾਥ ਦਿੱਤਾ? ਉਦੋਂ ਚੁੱਪ ਕਿਉਂ ਕਰ ਗਏ? ਕਿਉਂਕਿ ਬਾਕੀ ਸਾਰੇ ਸਟੇਟਾਂ ਦੇ ਵਿੱਚ ਤੁਹਾਨੂੰ ਐ ਸੀ ਕਿਸੇ ਤਰੀਕੇ ਨਾਲ ਦਬਦਬਾ ਕਾਇਮ ਰੱਖਾਂਗੇ, ਆਪਦੇ ਛੱਡੇ ਵੀ ਸੀਗੇ ਗੁੰਡੇ। ਅੱਜ ਤੁਸੀਂ ਕੀ ਆ, ਦਾਦੂਵਾਲ ਦਾ ਨਾਂ ਲੈ ਕੇ ਵੀ ਆਖਿਆ ਗੁੰਡਾ ਜੀ, ਫਲਾਨਾ ਜੀ, ਤੁਸੀਂ ਕੀ ਹੋ? ਉੱਥੇ ਕਿਵੇਂ ਫੌਜਾਂ ਖੜਦੀਆਂ ਨੇ, ਕਿਵੇਂ ਤੁਹਾਡੇ ਕੀ ਆ ਜਿਹੜੀ ਟਾਸਕ ਫੋਰਸ ਭਰਤੀ ਕੀਤੀ ਵੀ ਐਸਜੀਪੀਸੀ ਦੀ, ਕਿਵੇਂ ਤੁਹਾਡੀ ਸੁਰੱਖਿਆ ਵਾਸਤੇ, ਤੇ ਮੈਂ ਕਹਿਣਾ ਉੱਥੇ ਆਮ ਸਿੱਖਾਂ ਨੂੰ ਕਿਵੇਂ ਠਿੱਠ ਕੀਤਾ ਜਾਂਦਾ, ਕਿਵੇਂ ਉਹਨਾਂ ਤੇ ਟੌਰਚਰ ਕੀਤਾ ਜਾਂਦਾ, ਕਿਵੇਂ ਜਾ ਕੇ ਜਦੋਂ ਉੱਥੇ ਤਖਤ ਸਾਹਿਬ ਜਾ ਕੇ ਕੋਈ ਰੂਮ ਕਮਰਾ ਮੰਗਦਾ ਤਾਂ ਲੋਕ ਥੱਲੇ ਕੀ ਆ ਪਏ ਹੁੰਦੇ ਆ ਗੈਲਰੀਆਂ ਦੇ ਵਿੱਚ ਤੇ ਕਮਰੇ ਜਿੰਦੇ ਲੱਗੇ ਹੁੰਦੇ ਆ, ਕਿਉਂਕਿ ਉਹ ਤੁਹਾਡੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਕੋਟਿਆਂ ਦੇ ਕਮਰੇ ਨੇ ਆ, ਉਹ ਖਾਲੀ ਰੱਖੇ ਜਾਂਦੇ ਆ ਤੇ ਸੰਗਤਾਂ ਬਾਹਰ ਪਈਆਂ ਹੁੰਦੀਆਂ, ਲੌਕ ਲਾ ਕੇ ਏਸੀ ਵਾਲੇ ਕਮਰੇ ਬੰਦ ਰੱਖੇ ਜਾਂਦੇ ਆ। ਕਿਉਂ ਰੱਖੇ ਜਾਂਦੇ ਆ? ਕਿਉਂਕਿ ਤੁਹਾਡਾ ਉਹਦੇ ਤੇ ਗਲਬਾ ਪਾਇਆ ਹੋਇਆ।
ਅੱਜ ਐਸਜੀਪੀਸੀ ਨੂੰ ਵੀ ਆਜ਼ਾਦ ਕਰਾਉਣ ਦੀ ਲੋੜ ਆ ਪੰਜਾਬ ਦੇ ਗਲ ਚੋਂ ਮਰਿਆ ਸੱਪ ਲਾਹੁਣ ਵਾਸਤੇ। ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਸਾਰੇ ਪੰਜਾਬੀਆਂ ਨੂੰ, ਇਹ ਮੌਕਾ ਆਖਰੀ ਆ, ਤੁਸੀਂ ਮਾਰੀ ਬੈਠੇ ਹੋ ਸੱਪ। ਮੈਂ ਕਹਿੰਦਾ ਅੱਧੀ ਕੁ ਜਾਨ ਤਾਂ ਇਹਦੀ ਕੱਢੀ ਵੀ ਆ ਲੰਬੀ ਤੋਂ ਗੁਰਮੀਤ ਸਿੰਘ ਖੁੱਡੀਆਂ ਨੇ, ਮੈਂ ਕਹਿੰਦੀ ਕੀ ਆ ਜਾਨ ਕੱਢ ਚੁੱਕਿਆ, ਅੱਧੇ ਕੁ ਤਾਂ ਮੋਏ ਕਰੇ ਵੇ ਆ। ਤੇ ਹੁਣ ਜੇ ਪੂਰੀ ਤਰ੍ਹਾਂ ਮਾਰ ਕੇ ਡੂੰਘੇ ਦੱਬਣੇ ਪੈਣਗੇ ਜੇ ਪੰਜਾਬ ਨੂੰ ਬਚਾਉਣਾ, ਤੇ ਇਸ ਮਰੇ ਸੱਪ ਨੂੰ ਗਲ ਚੋਂ ਲਾਹ ਕੇ ਸਿੱਟ ਦਿਓ ਪੰਜਾਬੀਓ। ਜੇ ਗੱਲ ਨਾਲ ਸਹਿਮਤ ਹੈਗੇ ਹੋ, ਹਿਤੈਸ਼ੀ ਹੈਗੇ ਹੋ ਕੌਮ ਦੇ ਤੇ ਇਹਨਾਂ ਨੂੰ ਦੋਖੀ ਮੰਨਦੇ ਹੋ, ਤਾਂ ਪੋਸਟ ਸ਼ੇਅਰ ਤਾਂ ਕਰਿਓ। ਤੇ ਜੇ ਤੁਸੀਂ ਇਹਨਾਂ ਦੇ ਵਿੱਚ ਇਹਨਾਂ ਦਾ ਦੋਸ਼ ਨਹੀਂ ਮੰਨਦੇ, ਫਿਰ ਪੋਸਟ ਸ਼ੇਅਰ ਵੀ ਨਾ ਕਰਿਓ। ਤੇ ਯਾਦ ਰੱਖਿਓ, ਪੰਜਾਬ ਦੇ ਆਉਣ ਵਾਲੇ ਟਾਈਮ 'ਚ ਜਿਹੜੇ ਹਾਲਾਤ ਵਿਗੜਨ ਵਾਲੇ ਆ, ਇਸ ਇਲੈਕਸ਼ਨ ਦੇ ਵਿੱਚ ਵੀ ਜੇ ਹਫ਼ਤਾ 10 ਦਿਨ ਪਏ ਆ, ਤੇ ਇਹਦੇ ਹਾਲਾਤ ਜਿਹੜੇ ਵਿਗਾੜਨ ਦਾ ਸਿਹਰਾ ਵੀ ਇਸੇ ਦੋ ਮੂੰਹੇ ਸੱਪ ਦਾ ਦੂਜਾ ਮੂੰਹ ਆ ਜਿਹੜਾ ਮੋਦੀ ਕਾ ਲਾਣਾ, ਉਹਨਾਂ ਨੇ ਪੰਜਾਬ ਦਾ ਮਾਹੌਲ ਆ ਹਫ਼ਤੇ 'ਚ ਹੋਰ ਖਰਾਬ ਕਰਨਾ। ਸੰਜਮ ਰੱਖਣ ਦੀ ਲੋੜ ਆ, ਤੈਸ਼ 'ਚ ਆਉਣ ਦੀ ਲੋੜ ਨਹੀਂ। ਕਿਸਾਨ ਜਥੇਬੰਦੀਆਂ ਨੂੰ ਵੀ ਆਪਦਾ ਮੈਂ ਕਿ ਸੰਜਮ ਰੱਖ ਕੇ ਇਹ ਫਾਈਟ ਲੜਨੀ ਪਊਗੀ, ਨਹੀਂ ਅਗਲਿਆਂ ਨੇ ਤਿਆਰੀ ਕਰ ਰੱਖੀ ਆ, ਫੌਜਾਂ ਤਿਆਰ ਨੇ। ਤੇ ਯਾਦ ਰੱਖੋ, ਇਹ ਪੰਜਾਬ 'ਚ ਮਾਹੌਲ ਕੀ ਆ, ਹਰ ਬਦ ਤੋਂ ਬਦਤਰ ਹਾਲਾਤ ਬਣਾਉਣ ਤੱਕ ਜਾਣਗੇ ਜੇ ਅਸੀਂ ਸੰਜਮ ਨਾ ਰੱਖਿਆ। ਪੰਜਾਬੀਆਂ ਨੂੰ ਸੰਜਮ ਰੱਖਣ ਵਾਸਤੇ ਵੀ ਬੇਨਤੀ ਕਰਦਾ, ਤੇ ਖਾਸ ਤੌਰ ਤੇ ਬਠਿੰਡਾ ਮਾਨਸਾ ਵਾਲਿਆਂ ਨੂੰ ਮੈਂ ਕਹਿਣਾ, ਬਾਕੀ ਦਾ ਬਾਅਦ 'ਚ ਦੇਖੀ ਜਾਊ, ਸਭ ਤੋਂ ਪਹਿਲਾਂ ਇਹ ਸੱਪ ਨੂੰ ਮਾਰਨ ਵਾਸਤੇ ਯੋਗਦਾਨ ਪਾਇਓ, ਕਿਤੇ ਘਰੇ ਬੈਠੇ ਨਾ ਰਹਿ ਜਾਓ, ਕੋਈ ਵੋਟ ਪਾਉਣ ਨਾ ਜਾਣ। ਇਹਨਾਂ ਨੂੰ ਮਾਰ ਕੇ ਡੂੰਘਾ ਦੱਬਣ ਦੀ ਲੋੜ ਆ, ਨਹੀਂ ਇਹ ਸੱਪ ਨੇ ਫੇਰ ਗਲਾ ਤੁਹਾਡਾ ਘੁੱਟ ਦੇਣਾ, ਜਿਹਨੇ ਪੰਜਾਬ ਦਾ ਤੁਹਾਡੇ ਪੁੱਤਾਂ ਦਾ ਗਲਾ ਘੁੱਟ ਕੇ ਰੱਖਿਆ। ਇਹਦੀ ਢੂਈ ਟੁੱਟੀ ਆ, ਹੁਣ ਮਾਰਨ ਦੀ ਕੋਸ਼ਿਸ਼ ਕਰਿਓ। ਸਾਰਿਆਂ ਨੂੰ ਬੇਨਤੀ ਆ, ਇਹਦੇ ਵਿੱਚ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।